ਬਹੁਤ ਸਵਾਗਤ ਹੈ ਜੀ ਸਾਰੇ ਵਿਦਿਆਰਥੀਆਂ ਦਾ। ਇੱਕ ਵਾਰੀ ਫਿਰ ਹਾਜ਼ਰ ਹਾਂ। ਸਾਡੇ ਨਾਲ ਮੌਜੂਦ ਨੇ ਜਸਮੀਤ ਭਾਟੀਆ ਜੀ, ਜਿਹੜੇ ਕਿ ਲੈਂਡਮਾਰਕ ਇਮੀਗ੍ਰੇਸ਼ਨ ਲਿਮਟਿਡ ਨੂੰ ਰਿਪਰੈਜ਼ੈਂਟ ਕਰਦੇ ਨੇ ਔਰ ਲੈਂਡਮਾਰਕ ਇਮੀਗ੍ਰੇਸ਼ਨ ਲਿਮਟਿਡ ਦੇ ਚੇਅਰਮੈਨ ਨੇ, ਅੱਜ ਸਾਡੇ ਨਾਲ ਮੌਜੂਦ ਨੇ। ਜਸਮੀਤ ਜੀ, ਬਹੁਤ ਬਹੁਤ ਸਵਾਗਤ ਹੈ।
ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ। ਜਸਮੀਤ ਜੀ, Germany ਬਹੁਤ ਤੇਜ਼ੀ ਨਾਲ ਚੱਲ ਰਿਹਾ, ਬਹੁਤ ਵੱਡੀ ਗਿਣਤੀ 'ਚ ਵਿਦਿਆਰਥੀ Germany ਜਾ ਰਹੇ ਨੇ। ਛੋਟੀਆਂ ਛੋਟੀਆਂ ਗੱਲਾਂ ਤਿੰਨ ਚਾਰ। APS account ਕੀ ਹੁੰਦਾ ਹੈ? ਹੁਣ ਜਿਹੜਾ ਅਪਾਇੰਟਮੈਂਟ ਲੈਣ ਦਾ ਸਿਸਟਮ ਸੀ, ਉਹ ਤੁਸੀਂ ਦੱਸਿਆ ਕਿ ਖਤਮ ਹੋ ਗਿਆ। ਹੁਣ ਅਗਲੇ intakes ਦੇ ਵਿੱਚ 10+2 ਵਾਲੇ ਕਿਹੜੇ ਵਿਦਿਆਰਥੀ ਐਲੀਜੀਬਲ ਨੇ ਤੇ ਮਾਸਟਰਸ ਵਾਲੇ ਕਿਹੜੇ ਐਲੀਜੀਬਲ ਨੇ? ਕਿੰਨਾ ਕੁ Germany ਦੇ ਵਿੱਚ ਕੁੱਲ ਖਰਚਾ ਹੈ ਔਰ ਕਿੰਨਾ ਕੁ ਗੈਪ Germany 'ਚ ਚੱਲ ਜਾਂਦਾ ਹੈ? ਔਰ ਸਾਡੇ PTE ਵਾਲੇ ਬੱਚਿਆਂ ਦਾ ਜ਼ਿਕਰ ਵੀ ਜ਼ਰੂਰ ਕਰ ਦਿਓ।
ਸੋ ਪਹਿਲੀ ਗੱਲ ਤਾਂ ਇੰਗਲਿਸ਼ requirement ਤੋਂ ਸ਼ੁਰੂ ਕਰਦੇ ਹਾਂ ਆਪਾਂ। ਇੰਗਲਿਸ਼ IELTS 5.5 band, ਜਿਹੜੇ ਕਿ ਕਿਸੇ ਕੰਟਰੀ 'ਚ ਐਕਸੈਪਟ ਨਹੀਂ ਹੋ ਰਹੇ। ਔਰ ਮੈਂ ਤੁਹਾਨੂੰ ਹੁਣੇ ਵੀਜ਼ਾ ਵੀ ਭੇਜਦਾ, ਜਿਹੜੇ ਕੱਲ੍ਹ ਸਾਡੇ ਕੋਲ ਚਾਰ ਵੀਜ਼ਾ ਆਏ ਆ, ਉਹ ਸਾਰੇ 5.5 ਬੈਂਡ ਤੇ ਆਏ ਆ।
ਜੀ ਜੀ
ਸਾਰੇ 5.5 ਬੈਂਡ ਵਾਲੇ ਬੱਚੇ ਆ, ਸਾਰੇ ਮਾਸਟਰਸ ਕਰਨ ਜਾ ਰਹੇ ਨੇ। ਸੋ ਮਾਸਟਰ ਸਟੂਡੈਂਟਸ ਲਈ ਇੱਕ ਵਧੀਆ, ਜ਼ਿਆਦਾ ਵਧੀਆ ਓਪਰਚੁਨਿਟੀ ਹੈ, ਕਿਉਂਕਿ ਸਾਲ ਜਾਂ ਡੇਢ ਸਾਲ ਦੀ ਹੈਗੀ ਮਾਸਟਰ ਬਸ। ਔਰ ਉਹ ਪੜ੍ਹਨ ਤੋਂ ਬਾਅਦ 2.5 ਸਾਲ ਦਾ ਵਰਕ ਪਰਮਿਟ ਹੈ। 1.5 ਸਾਲ ਦਾ ਪਹਿਲਾਂ ਮਿਲਦਾ ਹੈ ਔਰ 6-6 ਮਹੀਨੇ ਦੀ ਐਕਸਟੈਂਸ਼ਨ ਹੈਗੀ ਹੈ। Part time work allowed ਹੈ। ਮਿਨੀਮਮ ਜਿਹੜੀ ਯੂਰੋ ਉੱਥੇ ਹੈਗੇ ਆ, 12-13 ਯੂਰੋ ਹਰ ਬੱਚੇ ਨੂੰ ਮਿਲਦੇ ਆ। ਜੇ ਥੋੜ੍ਹੀ ਬਹੁਤੀ ਜਰਮਨ ਲੈਂਗੁਏਜ ਸਿੱਖ ਲੈਂਦੇ ਆ ਤਾਂ 20 ਯੂਰੋ ਵੀ ਮਿਲ ਜਾਂਦੇ ਆ ਘੰਟੇ ਦੇ। ਗੈਪ ਅਲਾਊਡ ਹੈ ਜੇ ਜਸਟੀਫਾਈਡ ਹੈ।
ਜੇ ਜਸਟੀਫਾਈਡ।
ਜੇ ਜਸਟੀਫਾਈਡ ਹੈਗਾ ਤਾਂ ਗੈਪ ਅਲਾਊਡ ਹੈ, ਜਿੰਨਾ ਮਰਜ਼ੀ ਗੈਪ ਹੋਏਗਾ ਉਹ ਅਲਾਊਡ ਹੈ। ਔਰ ਉਸ ਤੋਂ ਬਾਅਦ ਅਸੀਂ ਗੱਲ ਕਰ ਲੈਂਦੇ ਹਾਂ ਕਿ ਪ੍ਰੋਸੈਸ ਸਿੰਪਲ ਕੀਤਾ ਜਾ ਰਿਹਾ। APS ਜਿਹਨੂੰ ਕਹਿੰਦੇ ਆ ਕਿ ਇੱਕ ਜਰਮਨ ਵਰਡ ਹੈ, ਉਹਦਾ ਮਤਲਬ ਹੈਗਾ, ਆਪਾਂ ਇੰਗਲਿਸ਼ 'ਚ ਕਹੀਏ ਤਾਂ ਵੈਸ। ਜਿਹੜੀ ਵੈਸ ਸਾਰਿਆਂ ਨੂੰ ਸਮਝ ਆਉਂਦੀ ਹੈ, ਉਹਨਾਂ ਦਾ ਵਰਡ ਹੈ, ਤੁਸੀਂ ਚੈੱਕ ਕਰੋ APS ਇਨ ਜਰਮਨ ਲੈਂਗੁਏਜ, ਉਹਨੂੰ ਕੋਈ ਜਰਮਨ ਦਾ ਵਰਡ ਹੈਗਾ, ਉਹਦਾ ਮਤਲਬ ਹੈਗਾ ਕਿ ਅਕੈਡਮਿਕ ਇਵੈਲੂਏਸ਼ਨ।
ਅਕੈਡਮਿਕ
ਇਵੈਲੂਏਸ਼ਨ, ਯਾਨੀ ਕਿ ਆਪਾਂ ਜਿਹੜੇ ਡਾਕੂਮੈਂਟਸ ਹੈਗੇ ਆ ਉਹ ਫੇਕ ਨਹੀਂ ਹੋਣੇ ਚਾਹੀਦੇ, ਉਹ ਤੁਹਾਡੇ ਸਹੀ ਹੋਣੇ ਚਾਹੀਦੇ, ਉਹਦੀ ਇਵੈਲੂਏਸ਼ਨ ਹੈ, APS ਕਰਾਈ ਜਾਂਦੀ ਹੈ। ਪਹਿਲਾ ਸਟੈਪ APS ਹੈ।
APS ਕੌਣ ਕਰਦਾ? ਤੁਹਾਡੇ ਕੋਲੇ ਡਾਕੂਮੈਂਟ ਆ ਗਏ?
ਜਰਮਨ ਐਮਬੈਸੀ।
ਅੱਛਾ, ਐਮਬੈਸੀ ਕਰੂਗੀ, ਠੀਕ ਹੈ।
ਜਰਮਨ ਐਮਬੈਸੀ 18,000 ਰੁਪਏ ਲੈਂਦੀ ਹੈ ਤੇ ਤੁਹਾਡੇ ਤੋਂ APS ਕਰਾਇਆ ਜਾਂਦਾ ਹੈ।
ਫਾਈਲ ਉਸ ਤੋਂ ਬਾਅਦ ਲੱਗਦੀ ਹੈ?
ਵਿਦਇਨ 30 ਡੇਜ਼ ਉਹ APS ਕਰਕੇ ਤੁਹਾਨੂੰ ਦੇ ਦਿੰਦੇ ਆ। ਜਦੋਂ APS ਕਰਕੇ ਦੇ ਦਿੰਦੇ ਆ, ਉਸ ਦੌਰਾਨ ਤੁਹਾਡੀ ਅਸੀਂ ਚਾਰ ਪੰਜ ਯੂਨੀਵਰਸਿਟੀਆਂ ਤੋਂ offer letter ਮੰਗਾ ਦਿੰਦੇ ਆ। ਸੋ offer letter free of cost ਹੈਗੀ ਹੈ, ਕੋਈ ਪੈਸਾ ਦੇਣ ਦੀ ਲੋੜ ਨਹੀਂ। ਮੈਂ ਫਿਰ ਕਹਾਂਗਾ ਜਰਮਨ ਦੇ ਨਾਂ ਤੇ, ਕਿਉਂਕਿ ਜਦੋਂ ਕੋਈ ਨਵਾਂ ਪ੍ਰੋਡਕਟ ਆਉਂਦਾ ਨਾ, ਲੋਕੀ ਪ੍ਰੋਸੈਸਿੰਗ fees ਬੜੀ ਲੈਂਦੇ ਆ, ਕੋਈ ਲੱਖ ਲੈ ਰਿਹਾ, ਕੋਈ 1.5 ਲੱਖ ਲੈ ਰਿਹਾ, ਕੋਈ 70,000 ਲੈ ਰਿਹਾ। ਲੈਂਡਮਾਰਕ ਇਮੀਗ੍ਰੇਸ਼ਨ ਜ਼ੀਰੋ ਪੈਸਾ ਲੈ ਰਿਹਾ, ਕੋਈ ਪੈਸਾ ਦੇਣ ਦੀ ਲੋੜ ਨਹੀਂ, ਫ੍ਰੀ ਆਫ ਕਾਸਟ। Germany ਨਹੀਂ, ਕਿਸੇ ਵੀ ਕੰਟਰੀ ਦਾ, australia, New Zealand, USA, UK, ਕਿਸੇ ਵੀ ਕੰਟਰੀ ਦਾ, canada, ਕੋਈ ਵੀ ਕੰਟਰੀ ਦਾ ਤੁਸੀਂ ਕੇਸ ਅਪਲਾਈ ਕਰਨਾ ਚਾਹੁੰਦੇ ਹੋ ਤਾਂ free of cost Landmark Immigration apply ਕਰੇਗਾ। ਕਿਉਂਕਿ ਅਸੀਂ ਲਿਮਿਟਿਡ ਹੋ ਗਏ ਹਾਂ, ਤੁਸੀਂ ਕਿਹਾ ਅਸੀਂ ਬੈਨੀਫਿਟ ਦੇਣਾ ਚਾਹੁੰਦੇ ਹਾਂ ਬੱਚਿਆਂ ਨੂੰ, ਤਾਂ ਪਹਿਲੇ 100 ਬੱਚਿਆਂ ਨੂੰ ਟੈਬਲੇਟ ਐਂਡ ਕ੍ਰੋਮ ਬੁੱਕ ਦਿੱਤੀ ਜਾਏਗੀ ਲੈਂਡਮਾਰਕ ਇਮੀਗ੍ਰੇਸ਼ਨ ਵੱਲੋਂ।
ਬਿਲਕੁਲ ਠੀਕ ਹੈ ਜੀ। ਸੋ ਇਹ ਇੰਪੋਰਟੈਂਟ ਗੱਲਾਂ ਨੇ, ਛੋਟੀਆਂ ਛੋਟੀਆਂ ਗੱਲਾਂ ਸੀ। ਸੋ intake ਰੋਲਿੰਗ ਨੇ ਔਰ ਕੋਈ ਵੀ ਸਟੂਡੈਂਟ ਜਿਹੜਾ ਉਹ ਰੋਲਿੰਗ intake ਦੇ ਵਿੱਚ ਐਡਮਿਸ਼ਨ ਲੈ ਸਕਦਾ ਹੈ। ਸਕਰੀਨ ਤੇ ਨੰਬਰ ਹੈ 90413 90412। ਤੁਸੀਂ ਜਸਮੀਤ ਜੀ ਦੇ ਨਾਲ ਜਾਂ ਇਹਨਾਂ ਦੀ ਟੀਮ ਦੇ ਨਾਲ ਤੁਰੰਤ ਰਾਬਤਾ ਬਣਾਓ। Thank you so much.
Thank you so much.